ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਿਆਰਾ ਸਿੰਘ ਜੀ।
ਸਿੰਘ, ਇਹ ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ ਇਹ?
ਇਹ ਲਾਲ ਬਾਈ ਦਾ ਜੀ, ਲਾਲ ਬਾਈ ਦਾ ਜੀ।
ਕੀ ਗੱਲ ਹੋਈ ਸੀ? ਮੁੰਡਾ ਕੌਣ ਆਪਣਾ, ਕੀ ਲੱਗਦਾ ਸੀ, ਕੌਣ ਸੀ?
ਮੁੰਡਾ ਤਾਂ ਸਾਡਾ ਪੋਤਰਿਆਂ ਦੀ ਥਾਂ ਲੱਗਦਾ ਜੀ।
ਅੱਛਾ।
ਤੇ ਪਿੰਡ ਚੋਂ ਜੀ, ਅਮਤੋਜ ਸੀ ਮੁੰਡੇ ਦਾ ਨਾਂ। ਤੇ 21 ਸਾਲ ਦੀ ਉਮਰ ਸੀ ਜੀ, ਤੇ ਕੱਲ ਇੱਥੇ ਵੜਤਾ ਜੀ।
ਕਿੰਨੀ ਕੋਈ ਕੀ ਕਾਰਨ ਹੋ ਸਕਦਾ, ਕੋਈ ਲੜਾਈ ਹੋਈ?
ਐਕਟਿਵਾ ਤੇ ਆਏ ਜੀ ਆਦੇ ਚਾਰ ਜਣੇ, ਉਹਨਾਂ ਨੇ ਬਾਹਰ ਬੁਲਾ ਲਿਆ। ਇਹ ਬੈਠੇ ਅੰਦਰ ਕੋਈ ਚਾਹ ਚੂਹ ਪੀਂਦੇ, ਕੀ ਕੀ ਕਰਦੇ ਸੀ, ਰੱਬ ਖਾਈ ਪੀ ਜਾਂਦੇ ਸੀ। ਬਸ ਬਾਹਰ ਬੁਲਾ ਕੇ ਜੀ ਉਹਨਾਂ ਨੇ ਤੇ ਤੂੰ ਤੂੰ ਮੈਂ ਮੈਂ ਹੋ ਗਈ ਜੀ, ਤੇ ਉਸ ਤੋਂ ਬਾਅਦ ਕਾਪਾ ਮਾਰਿਆ ਜੀ, ਬਾਂਹ ਵੱਢਤੀ। ਉਹ ਤੋਂ ਬਾਅਦ ਫਿਰ ਕਾਪੇ ਨਾਲ ਵੱਢਤਾ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
21 ਸਾਲ ਜੀ।
ਪੜ੍ਹਦਾ ਸੀ ਇੱਥੇ?
ਨਹੀਂ, ਪਲੱਸ 2 ਕਰਕੇ ਹੁਣ ਤਾਂ ਘਰੇ ਸੀ, ਪਲੱਸ 2 ਕਰ ਲਈ ਸੀ ਉਹਨੇ।
ਪੁਰਾਣੀ ਰੰਜਿਸ਼ ਕੋਈ ਤੇ?
ਨਹੀਂ ਜੀ, ਨਹੀਂ, ਪੁਰਾਣੀ ਰੰਜਿਸ਼ ਤਾਂ ਕੋਈ ਹੈ ਹੀ ਨਾ, ਕੋਈ ਖਾਲ ਦਾ ਕੋਈ ਝਗੜਾ, ਨਾ ਕੋਈ ਜ਼ਮੀਨ ਦਾ ਝਗੜਾ, ਨਾ ਕੋਈ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ 9-10 ਦੇ ਕਰੀਬ ਹੋਣੀ ਹੈ ਜੀ ਘਟਨਾ ਕੱਲ੍ਹ ਰਾਤ ਦੀ।
ਅੱਛਾ, ਰਾਤ ਦੀ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਥਾਣੇ ਤੋਂ?
ਅਸੀਂ ਤਾਂ ਇਨਸਾਫ ਆਦੇ ਹਾਂ ਜੀ, ਜਿਨ੍ਹਾਂ ਨੇ ਫਾਹੇ ਲੱਗਣ ਜੀ ਸਾਡੇ ਮੁੰਡੇ ਨੂੰ ਜਿਨ੍ਹਾਂ ਨੇ ਮਾਰੇ। ਹਾਂਜੀ।
ਕਿੰਨੇ ਭੈਣ ਭਰਾ ਹੈ ਜੀ ਮੁੰਡੇ?
ਦੋ ਹੀ ਭੈਣ ਭਰਾ ਜੀ, ਇੱਕ ਭੈਣ ਆ ਬਸ, ਇੱਕ ਆਪ ਇਕੱਲਾ ਹੀ ਸੀ।
ਕੀ ਨਾਮ ਮੁੰਡੇ ਦਾ ਜੀ?
ਅਮਰੋਜ ਸਿੰਘ।
ਪਿੰਡ ਕਿਹੜਾ ਸੀ?
ਲਾਲ ਬਾਈ।
ਇੱਥੇ ਕਿਵੇਂ ਆਇਆ ਸੀ ਫਿਰ ਜੀ?
ਇੱਥੇ ਜੀ ਮੁੰਡੇ ਸੀਗੇ ਜੀ ਤਾਂ ਦੋ ਗਿੱਦੜਬਾਹੇ ਦੇ, ਇੱਕ ਹੋਰ ਸੀ ਮੁੰਡਾ ਪਤਾ ਨਹੀਂ ਕਿੱਥੋਂ ਦਾ। ਹਾਂਜੀ, ਤੇ ਉਹ ਬਸ ਰਲ ਮਿਲੇ ਰਲੇ ਮਿਲੇ ਜੀ ਇੱਧਰ ਤੁਰਿਆ ਜੀ, ਬਸ ਇੱਥੇ ਆ ਕੇ ਪਤਾ ਨਹੀਂ ਕਿਵੇਂ ਇਹਨਾਂ ਦੀ ਗਾਂਹ ਉਹਨਾਂ ਨਾਲ ਕਿਵੇਂ ਹੋਈ, ਉਹ ਆ ਗਏ ਐਕਟਿਵਾ ਤੇ ਉਹਨਾਂ ਨੇ ਆ ਕੇ ਜੀ ਬਸ।
ਸਾਡੇ ਕੋਲ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਥੇ ਬਠਿੰਡਾ ਤੇ ਆਸ-ਪਾਸ ਪਿੰਡਾਂ ਦੇ ਕੁਝ ਜਿਹੜੇ ਦੋਸਤ ਸੀਗੇ, ਇਹ 8-10 ਦੋਸਤ ਸੀ ਜਿਹੜੇ ਇਕੱਠੇ ਹੋਏ ਸੀਗੇ। ਇਕੱਠੇ ਹੋ ਕੇ ਅਜੀਤ ਰੋਡ ਤੇ ਕੋਈ ਤਿੰਨ ਚਾਰ ਮੁੰਡਿਆਂ ਨੇ ਪੀਜੀ ਲਿਆ ਹੋਇਆ ਸੀਗਾ ਜੀ, ਉੱਥੇ ਰਹਿੰਦੇ ਸੀਗੇ ਤੇ ਉੱਥੇ ਆਪਸ ਇਹਨਾਂ ਨੇ ਫਿਰ ਸ਼ਰਾਬ ਪੀਤੀ। ਸ਼ਰਾਬ ਪੀ ਕੇ ਇਹਨਾਂ ਦੀ ਕੋਈ ਕਹਾ ਸੁਣੀ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਉਸ ਦੇ ਚੱਲਦੇ ਇਹਨਾਂ ਦੀ ਬਸ ਆਪਸ ਵਿੱਚ ਲੜਾਈ ਹੋ ਗਈ ਤੇ ਉਸ ਲੜਾਈ ਦੇ ਵਿੱਚ ਜਿਹੜਾ ਅਮਰੋਜ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਮੌਤ ਹੋ ਗਈ।
ਤੇ ਪਤਾ ਲੱਗਿਆ ਸਰ, ਬੰਦੇ ਅਰੈਸਟ ਕੀਤੀ ਸੀ?
ਹਜੇ ਅਸੀਂ ਐਕਚੁਅਲੀ ਕੀ ਸੀਗਾ, ਇਹ ਹੁਣ ਸਾਡੇ ਕੋਲ ਹੁਣ ਇਨਫੋਰਮੇਸ਼ਨ ਆਈ ਹੈ ਜੀ, ਉਹਨਾਂ ਦੇ ਪੇਰੈਂਟਸ ਆਏ ਨੇ ਤੇ ਜਿਹੜੇ ਕੋਈ ਨਾਲ ਹੋਰ ਮੁੰਡੇ ਸੀ ਜਾਂ ਜਿਹੜੇ ਮੌਕੇ ਤੇ ਸੀਗੇ, ਉਹਨਾਂ ਨੇ ਸਾਨੂੰ ਹੁਣ ਬਿਆਨ ਲਿਖਾਇਆ, ਉਹਨਾਂ ਦੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਇਸ ਤੋਂ ਇਲਾਵਾ ਸਾਨੂੰ ਮੁੱਢਲੇ ਤੌਰ ਤੇ ਤਿੰਨ ਚਾਰ ਦੋਸ਼ੀਆਂ ਬਾਰੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਵੀ ਜਿਨ੍ਹਾਂ ਦੀ ਇਸ ਲੜਾਈ ਝਗੜੇ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਸੀਗੀ ਵੀ ਜਾਂ ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ, ਉਹਨਾਂ ਦੀਆਂ ਅਸੀਂ ਵੀ ਇਨਫੋਰਮੇਸ਼ਨ ਡਿਟੇਲਸ ਵਗੈਰਾ ਸਾਰੀਆਂ ਲੈ ਲਈਆਂ। ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੈਗੀਆਂ ਤੇ ਸਾਡੀਆਂ ਟੀਮਾਂ ਰੇਡ ਕਰਕੇ ਅਸੀਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਇੱਥੇ ਸਰ ਕਿੰਨੀ ਕੁ ਉਮਰ ਸੀ ਤੇ ਸਟੱਡੀ ਕਰਦੇ ਸੀ ਇੱਥੇ ਕੀ?
ਹਾਂਜੀ, ਇਹ ਸਾਰੇ ਜਿਹੜੇ 8-10 ਦੋਸਤ ਇਕੱਠੇ ਹੋਏ ਸੀ, ਸਾਰੇ ਹਮ ਉਮਰ ਸੀਗੇ, ਕੋਈ 20 ਤੋਂ 25 ਸਾਲ ਦੇ ਵਿੱਚ ਵਿੱਚ ਸੀਗੇ। ਕੋਈ ਆਈਲੈਟਸ ਦੀ ਤਿਆਰੀ ਕਰਦਾ ਸੀ, ਕੋਈ 12 ਸੀਗਾ, ਕੋਈ ਫਸਟ ਈਅਰ ਸੀ, ਇੱਦਾਂ ਵੱਖ-ਵੱਖ ਸੀਗੇ। ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਸਕੂਲ ਟਾਈਮ ਤੇ ਇਕੱਠੇ ਪੜ੍ਹਦੇ ਸੀ ਜਾਂ ਕਾਲਜ ਸੀ। ਇੱਕ ਦੂਜੇ ਨੂੰ ਕੋਈ ਜ਼ਿਆਦਾ ਚੰਗੇ ਦੋਸਤ ਸੀ, ਕੋਈ ਗਾਂਹ ਦੀ ਗਾਂਹ ਇੱਕ ਦੂਜੇ ਨੂੰ ਜਾਣਦੇ ਸੀ। ਬਸ ਇੱਦਾਂ ਇਕੱਠੇ ਹੋਏ, ਇਹਨਾਂ ਨੇ ਸ਼ਰਾਬ ਪੀਤੀ ਤੇ ਉੱਥੇ ਮਾਮੂਲੀ ਕਹਾ ਸੁਣੀ ਹੋ ਗਈ ਤੇ ਉਹਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪੁਰਾਣੀ ਤਾਂ ਕੋਈ ਰੰਜਿਸ਼ ਹੈ ਸਰ ਇਹਨਾਂ ਦੀ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਜੀ, ਦੋਸਤ ਸੀ, ਰੋਜ਼ ਮਿਲਦੇ ਉੱਠਦੇ ਸੀ, ਫੋਨ ਤੇ ਗੱਲਾਂ ਹੁੰਦੀਆਂ ਸੀ ਇੱਕ ਦੂਜੇ ਨਾਲ। ਬਸ ਇੱਕ ਉੱਥੇ ਤੁਸੀਂ ਕਹਿ ਸਕਦੇ ਵੀ ਆਪਾਂ ਜੋ ਮੁੱਢਲੇ ਤੌਰ ਤੇ ਤਾਂ ਹਜੇ ਤੱਕ ਇਹੀ ਸਾਹਮਣੇ ਆਇਆ ਹੈਗਾ ਕਿ ਬਸ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਜੋ ਵੀ ਹੋਇਆ ਹੈਗਾ, ਉਹ ਗੁੱਸਾ ਆਇਆ ਜਾਂ ਕਿੱਦਾਂ ਵੀ ਹੋਇਆ ਉਹ ਬਾਕੀ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਸ ਨੂੰ ਟੋਟਲੀ ਕਲੀਅਰ ਕਰਾਂਗੇ ਜੀ, ਕੀ ਹੋਇਆ ਕੀ ਨਹੀਂ ਹੋਇਆ।
ਕਿਹੜੀ ਜਗ੍ਹਾ ਸਰ, ਜਗ੍ਹਾ ਕਿਹੜੀ ਸੀ?
ਇਹ ਜਿੱਥੇ ਇਕੱਠੇ ਹੋਏ ਤਾਂ ਇਕੱਠੇ ਤਾਂ ਹੋਏ ਸੀਗੇ ਆਪਣੇ ਅਜੀਤ ਰੋਡ ਤੇ ਉੱਥੇ ਕੋਈ ਪੀਜੀ ਹੈਗਾ ਜੀ, ਉਸ ਤੋਂ ਬਾਅਦ ਚੋਂ ਉੱਥੋਂ ਉੱਠ ਕੇ ਆ ਗਏ ਸੀਗੇ ਫੇਸ 3 ਦੀ ਮਾਰਕੀਟ ਦੇ ਵਿੱਚ, ਉੱਥੇ ਇਹਨਾਂ ਦੀ ਫਿਰ ਝੜਪ ਹੋਈ ਹੈ ਜੀ ਉੱਥੇ ਵਾਰਦਾਤ।
ਕਿੰਨੇ ਜਣਿਆਂ ਤੇ ਸਰ ਮਾਮਲਾ ਜਿਹੜਾ ਦਰਜ ਹੋਇਆ?
ਇਹ ਉਹਦੇ ਪੇਰੈਂਟਸ ਨੇ ਸਾਨੂੰ ਤਿੰਨ ਤਿੰਨ ਕੁ ਬਾਈ ਕੁਝ ਤਾਂ ਬਾਈ ਨੇਮ ਦੱਸੇ ਨੇ, ਟੋਟਲ 4 ਤੋਂ 5 ਜਾਣੇ ਹੈਗੇ ਜਿਨ੍ਹਾਂ ਤੇ ਅਸੀਂ ਹੁਣ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਜੀ, ਇਹ ਬੱਚੇ ਇੱਥੇ ਆਏ ਸੀਗੇ ਤੇ ਇੱਥੇ ਇਹਨਾਂ ਰੱਬ ਜਾਣੇ ਨੇ ਕੀ ਆਸ ਚ ਹੋਈ ਆ ਰੰਜਿਸ਼, ਸਾਨੂੰ ਤਾਂ ਫੋਨ ਗਿਆ ਜੀ ਬਾਅਦ ਚ।
ਕਿੱਥੇ ਚੱਲੇ ਕਿੱਥੇ ਸੀ ਇਹ?
ਇਹ ਊਂ ਜਿਹੜਾ ਜਾਣਾ ਸੀ ਘੁੰਮੋ, ਹੋ ਗਿਆ ਇਹਨਾਂ ਟੂਰ ਕੈਂਸਲ।
ਕਿੱਥੇ ਜਾਣਾ ਸੀਗਾ?
ਮਾਲਾ ਮਨਾਲੀ ਜਾਣਾ ਸੀ।
ਅੱਛਾ।
ਉੱਥੋਂ ਇਹ ਕਹਿੰਦੇ ਵੀ ਆਪਾਂ ਵੀ ਨਹੀਂ ਜਾਂਦੇ, ਕਹਿੰਦੇ ਗੱਡੀ ਖਰਾਬ ਹੋ ਗਈ ਪਿੰਡ 'ਚ। ਫਿਰ ਹੱਥ ਨੇ ਜੇ ਦੋ ਬੱਚੇ ਹੋਰ ਰਲ ਕੇ ਨਾਲ ਕਹਿੰਦੇ ਜੀ ਆਪਾਂ ਉੱਥੇ ਜਾ ਵੜਦੇ ਹਾਂ ਬਠਿੰਡੇ, ਤੇ ਇੱਥੇ ਦੋ ਮੁੰਡੇ ਚਾਰ ਪਹਿਲਾਂ ਰਹਿੰਦੇ ਸੀਗੇ, ਉਹਨਾਂ ਨੇ ਫੋਨ ਕਰਤਾ ਵੀ ਆ ਜਾਓ ਇੱਥੇ।
ਘਟਨਾ ਕੀ ਹੋਈ ਹੈ ਸਾਰੀ? ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆਗਾ?
ਜੀ, ਸਾਨੂੰ ਪਤਾ ਲੱਗਾ ਜੀ ਮੰਨ ਕੇ 11 ਵਜੇ।
ਅੱਛਾ।
ਇਹ ਜਿਹੜੇ ਆਪਣੇ ਮੇਰੇ ਭਤੀਜੇ ਨਾਲ ਜਾ ਰਹੇ ਸੀਗੇ, ਉਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਿਆ, ਮੇਰਾ ਬੇਟਾ ਫੋਨ ਗਏ ਰਿਸ਼ਤੇਦਾਰੀ 'ਚ। ਪਹਿਲਾਂ ਇਹਨੇ ਉਹਨਾਂ ਨੂੰ ਫੋਨ ਕਰਿਆ, ਉਹਨੇ ਫਿਰ ਮੈਨੂੰ ਫੋਨ ਕਰਿਆ।
ਤੁਹਾਡੇ ਭਤੀਜੇ ਦਾ ਨਾਮ ਕੀ ਹੈ? ਕੀ?
ਇਮਰੋਜ਼ ਸਿੰਘ।
ਅੱਛਾ।
ਕਿੰਨੀ ਕੁ ਉਮਰ ਸੀ?
ਉਮਰ 21 22 ਸਾਲ ਦੀ ਸੀ।
ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਕਾਰ ਤਾਂ ਜਿਹੜਾ ਸਾਨੂੰ ਤਾਂ ਕੋਈ ਇੱਥੇ ਪਤਾ ਨਹੀਂ ਹੈ, ਇਹ ਜਵਾਕ ਦੱਸੀ ਜਿਹੜੇ ਨਾਲ ਸੀ ਕੀ ਕਾਰਨ।
ਕਾਹਦੇ ਨਾਲ ਕੁੱਟਮਾਰ ਕੀਤੀ?
ਜੀ, ਇੱਕ ਤਾਂ ਕਹਿੰਦੇ ਕਾਪਾ ਵੱਜਿਆ ਜੀ ਉਹਦੇ, ਬਾਕੀ ਹੋਰ ਨਹੀਂ ਪਤਾ ਕੀ ਕੋਈ ਵੱਜਿਆ, ਇਹ ਜਵਾਕ ਦੱਸਣਗੇ ਵੀ।
ਕਿੰਨੇ ਜਾਣੇ ਸੀ ਉਹ ਜਿਹੜੇ ਆਏ ਸੀ?
ਉਹ ਚਾਰ ਪੰਜ ਜਣੇ ਸੀ।
ਤੇ ਇਹ ਕਿੰਨੇ ਜਾਣੇ ਸੀ ਜਿਹੜੇ?
ਇਹ ਵੀ ਤਿੰਨ ਚਾਰ ਜਣੇ ਇਹ ਸੀ, ਚਾਰ ਜਣੇ।
ਹੋਰ ਵੀ ਕਿਸੇ ਦੀ ਕੁੱਟਮਾਰ ਕੀਤੀ ਸੀ ਇਕੱਲੇ ਉਸ?
ਇਕੱਲੇ ਉਸੇ ਦੀ ਕੀਤੀ।
ਅੱਛਾ, ਘਰੇ ਘਰੇ ਲਾਸਟ ਟਾਈਮ ਕੀ ਦੱਸ ਕੇ ਗਿਆ ਸੀਗਾ?
ਨਹੀਂ, ਘਰੋਂ ਕਹਿ ਕੇ ਆਏ ਵੀ ਅਸੀਂ ਬਠਿੰਡੇ ਜਾਂਦੇ ਵੀ ਉੱਥੇ ਰਵਾਂਗੇ।
ਚਲੋ ਸਾਡੀ ਵੀ ਸੁਣ।